ਪੰਜਾਬੀ ਸਿੰਗਰ ਸਿੱਧੂ ਮੂਸੇਵਾਲਾ ਇੱਕ ਗਾਇਕ ਹੋਣ ਦੇ ਨਾਲ-ਨਾਲ ਬਹੁਤ ਸਾਰੇ ਲੋਕਾਂ ਲਈ ਪ੍ਰੇਰਣਾ ਸਰੋਤ ਵੀ ਬਣਿਆ ਕਿ ਕਿਵੇਂ ਜ਼ਮੀਨੀ ਲੈਵਲ ਤੋਂ ਉੱਠ ਕੇ ਵੀ ਤਰੱਕੀ ਕੀਤੀ ਜਾ ਸਕਦੀ ਹੈ ਤੇ ਸੁਪਨੇ ਪੂਰੇ ਕੀਤੇ ਜਾ ਸਕਦੇ ਹਨ। ਸਿੱਧੂ ਮੂਸੇਵਾਲਾ ਦੇ ਸਿਰ ਤੋਂ ਅੱਜ ਬਹੁਤ ਸਾਰੇ ਲੋਕ ਮਿਹਨਤ ਕਰਕੇ ਰੋਟੀ ਖਾ ਰਹੇ ਹਨ। ਗੱਲ ਕਰਦੇ ਹਾਂ ਸਿੱਧੂ ਮੂਸੇਵਾਲਾ ਦੀ ਜ਼ਿੰਦਗੀ ਦੇ ਆਖਰੀ ਟੂਰ ਦੁਬਈ ਦੀ, ਜਿੱਥੇ ਸਿੱਧੂ ਮੂਸੇਵਾਲਾ ਦੇ ਦੋ ਲਾਈਵ ਸ਼ੋਅ ਸਨ। ਇਸ ਲਾਈਵ ਸ਼ੋਅ ਵਿੱਚ ਜਦੋਂ ਸਿੱਧੂ ਮੂਸੇਵਾਲਾ ਨੇ ਐਂਟਰੀ ਕੀਤੀ ਤਾਂ ਉਹ ਆਪਣੇ ਭਰਾਵਾਂ ਵਰਗੇ ਕੱਟੜ ਫੈਨ ਨੂੰ ਮਿਲਿਆ, ਜਿਸ ਨੂੰ ਸਿੱਧੂ ਮੂਸੇਵਾਲਾ ਦੇ ਫੈਨ ਫੁਕਰਾ ਐਡਮਿਨ ਦੇ ਨਾਮ ਨਾਲ ਵੀ ਜਾਣਦੇ ਹਨ, ਕਿਉਂਕਿ ਇਹ ਵੀਰ ਫੁਕਰਾ ਐਡਮਿਨ ਨਾਮ ਦਾ ਇੰਸਟਾਗ੍ਰਾਮ ਪੇਜ ਚਲਾਉਂਦਾ ਹੈ ਤੇ ਸਿੱਧੂ ਮੂਸੇਵਾਲਾ ਨੂੰ ਕਈ ਸਾਲਾਂ ਤੋਂ ਬਿਨਾਂ ਕਿਸੇ ਲਾਲਚ ਤੋਂ ਸਪੋਰਟ ਕਰਦਾ ਆ ਰਿਹਾ ਹੈ ਤੇ ਸ਼ਾਇਦ ਹੀ ਕੋਈ ਪੋਸਟ ਜਾਂ ਸਟੋਰੀ ਇਹੋ ਜਿਹੀ ਹੋਵੇਗੀ ਜੋ ਸਿੱਧੂ ਮੂਸੇਵਾਲਾ ਨੇ ਇਸ ਵੀਰ ਦੀ ਨਾ ਦੇਖੀ ਹੋਵੇ। ਜਦੋਂ ਇਹ ਵੀਰ ਸਿੱਧੂ ਮੂਸੇਵਾਲਾ ਨੂੰ ਮਿਲਿਆ ਤਾਂ ਗੱਲਾਂ ਬਾਤਾਂ ਦੌਰਾਨ ਵੀ ਸਿੱਧੂ ਮੂਸੇਵਾਲਾ ਨੇ ਇਸ ਨੂੰ ਹੋਰ ਮਿਹਨਤ ਕਰਕੇ ਵੱਡਾ ਮੁਕਾਮ ਪਾਉਣ ਦੀ ਹੀ ਬਲੈਸਿੰਗ ਦਿੱਤੀ ਸੀ। ਤੇ ਅੱਜ ਇਸ ਵੀਰ ਨੇ ਸਿੱਧੂ ਮੂਸੇਵਾਲੇ ਦੇ ਬੋਲ ਪੁਗਾਉਂਦੇ ਹੋਏ ਦੁਬਈ ਕੰਮ ਕਰਨ ਦੇ ਨਾਲ-ਨਾਲ ਜੰਮੂ ਵਿੱਚ ਵੀ ਰੈਡੀਮੇਡ ਕੱਪੜੇ ਦਾ ਕੰਮ ਸ਼ੁਰੂ ਕੀਤਾ ਹੈ। ਇਸ ਵੀਰ ਦੇ ਸਟੋਰ ਦਾ ਨਾਮ ਦਾ ਗਲੈਮਰ ਗੈਲਰੀ ਹੈ ਤੇ ਇਹ ਸਟੋਰ ਕਾਲਜ ਰੋਡ, ਕਠੂਆ, ਜੰਮੂ ਵਿੱਚ ਹੈ। ਇਸ ਸ਼ਾਪ ਜਾਂ ਸਟੋਰ ਤੇ ਬਾਹਰ ਇਸ ਵੀਰ ਨੇ ਸਿੱਧੂ ਮੂਸੇਵਾਲਾ ਨਾਲ ਮੁਲਾਕਾਤ ਵਾਲੀ ਫੋਟੋ ਵਾਲਾ ਬੈਨਰ ਲਗਾਇਆ ਹੋਇਆ ਹੈ, ਤਾਂ ਜੋ ਤੁਹਾਨੂੰ ਇਹ ਸ਼ਾਪ ਲੱਭਣ ਵਿੱਚ ਮੁਸ਼ਕਲ ਨਾ ਆਵੇ। ਜਿਹੜੇ ਵੀ ਵੀਰ ਕਠੂਆ ਜੰਮੂ ਤੋਂ ਬਿਲੋਂਗ ਕਰਦੇ ਹਨ, ਉਹ ਇੱਕ ਵਾਰ ਇਸ ਸ਼ਾਪ ਤੇ ਜ਼ਰੂਰ ਵਿਜ਼ਿਟ ਕਰਨ, ਇਸ ਮਿਹਨਤ ਕਰ ਰਹੇ ਵੀਰ ਦਾ ਸਾਥ ਜ਼ਰੂਰ ਦੇਣ। ਬਾਕੀ ਜੇਕਰ ਕੋਈ ਹੋਰ ਸਟੇਟ ਜਾਂ ਕੰਟਰੀ ਤੋਂ ਵੀ ਤੁਸੀਂ ਕਲੋਥ ਬਾਏ ਕਰਨਾ ਚਾਹੁੰਦੇ ਹੋ ਤਾਂ ਆਨਲਾਈਨ ਡਿਲੀਵਰੀ ਵੀ ਅਵੇਲੇਬਲ ਹੈ ਤੇ ਤੁਸੀਂ ਇਹਨਾਂ ਦੇ ਪੇਜ ਦਾ ਗਲੈਮਰ ਗੈਲਰੀ ਤੇ ਜਾ ਕੇ ਫੋਟੋ ਜਾਂ ਵੀਡੀਓ ਦੇਖ ਕੇ ਆਪਣਾ ਆਰਟੀਕਲ ਸਿਲੈਕਟ ਕਰ ਸਕਦੇ ਹੋ। ਇਸ ਪੇਜ ਤੇ ਨਵੇਂ-ਨਵੇਂ ਆਰਟੀਕਲ ਆਉਂਦੇ ਹੀ ਰਹਿੰਦੇ ਹਨ, ਸੋ ਜੰਮੂ ਵਾਲੇ ਵੀਰ ਵਿਜ਼ਿਟ ਜ਼ਰੂਰ ਕਰਨ ਤੇ ਬਾਕੀ ਵੀਰ ਆਨਲਾਈਨ ਆਰਡਰ ਕਰਕੇ ਇੱਕ ਮੌਕਾ ਜ਼ਰੂਰ ਦੇਣ।